ਸਤਿ ਸ੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। 90 ਫੁੱਟ ਤੇ ਅਟਕੀ ਜਾਨ, ਨਿਸ਼ਾਨ ਸਾਹਿਬ ਦੀ ਸੇਵਾ ਕਰਦਾ ਲਟਕਿਆ ਸੇਵਾਦਾਰ, ਵੇਖੋ ਤਸਵੀਰਾਂ। ਪਿੰਡ ਗਿੱਦੜਾਂਵਾਲੀ ਵਿਖੇ ਗੁਰਦੁਆਰਾ ਸਾਹਿਬ ਵਿਖੇ ਅੱਜ ਉਸ ਸਮੇਂ ਸਨਸਨੀ ਫੈਲ ਗਈ, ਜਦੋਂ ਗੁਰਦੁਆਰਾ ਸਾਹਿਬ ਵਿੱਚ ਨਿਸ਼ਾਨ ਸਾਹਿਬ ਦਾ ਝੂਲਾ ਚੜ੍ਹਾਉਂਦੇ ਹੋਏ ਤਾਰ ਟੁੱਟ ਗਈ ਅਤੇ ਤਾਰ ਟੁੱਟਣ ਨਾਲ ਮੌਕੇ ਤੇ ਮੌਜੂਦ ਸੇਵਾਦਾਰਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ, ਕਿਉਂਕਿ 90 ਫੁੱਟ ਤੋਂ ਵੱਧ ਉੱਪਰ ਅਸਮਾਨ ਵਿੱਚ ਚੋਲਾ ਸਾਹਿਬ ਦੀ ਸੇਵਾ ਕਰ ਰਿਹਾ ਸੇਵਾਦਾਰ ਹਵਾ ਵਿੱਚ ਨਿਸ਼ਾਨ ਸਾਹਿਬ ਤੇ ਫਸ ਗਿਆ। ਹਾਲਾਂਕਿ ਚੰਗੀ ਗੱਲ ਇਹ ਰਹੀ ਕਿ ਸੇਵਾਦਾਰ ਨੇ ਨਿਸ਼ਾਨ ਸਾਹਿਬ ਨੂੰ ਹੱਥ ਪਾਈ ਰੱਖਿਆ ਤੇ ਜਿਸ ਦੇ ਕਾਰਨ ਹਾਦਸਾ ਟਲ ਗਿਆ। ਉਪਰੰਤ ਹੇਠਾਂ ਸੇਵਾਦਾਰਾਂ ਨੇ ਪ੍ਰਬੰਧਕਾਂ ਵੱਲੋਂ ਤੁਰੰਤ ਬਚਾਅ ਕਾਰਜ ਜਾਰੀ ਕੀਤੇ ਅਤੇ ਪ੍ਰਸ਼ਾਸਨ ਨੂੰ ਵੀ ਜਾਣੂ ਕਰਵਾਇਆ ਅਤੇ ਪਿੰਡ ਵਾਸੀਆਂ ਵੱਲੋਂ ਸੇਵਾਦਾਰ ਨੂੰ ਉੱਪਰੋਂ ਉਤਾਰਨ ਦਾ ਯਤਨ ਆਰੰਭ ਗਏ ਅਤੇ ਵੱਡਾ ਜਾਲ ਲਾਇਆ ਗਿਆ। ਸੇਵਾਦਾਰ ਨੂੰ ਰੈਸਕਿਊ ਕਰਨ ਲਈ ਪਤਾ ਲੱਗਣ ਤੇ ਫੌਜ ਵੀ ਪਹੁੰਚ ਗਈ ਅਤੇ ਬੇਸ਼ੱਕ ਵੱਡੀ ਕਰੇਨ ਵੀ ਬੁਲਾਇਆ ਗਿਆ ਹੈ, ਪਰ ਗਲੀ ਸੌੜੀ ਹੋਣ ਕਰਕੇ ਮੁਸ਼ਕਲ ਵੀ ਆਈ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਧੰਨਵਾਦ।